ਲਓ ਬਾਈ ਮਿੱਤਰੋ, ਪਰਮਾਤਮਾ ਦੀ ਮਿਹਰ ਨਾਲ ਕੰਮ ਓਕੇ ਦੀ ਰਿਪੋਰਟ ਆ। ਲਓ ਬਾਈ, ਉਹ ਹਰੀਆਂ ਅੱਖਾਂ ਵਾਲੀ ਨੇ ਵੀ ਬੱਚੇ ਕੱਢ ਲਏ ਆ, ਠੀਕ ਆ। ਇਹਨਾਂ ਨੂੰ ਦਾਣਾ ਪਾਣੀ ਬਾਈ ਪਾਤਾ ਸੀਗਾ, ਕਿਉਂਕਿ ਬਾਈ ਥੋੜ੍ਹਾ ਜਿਹਾ ਮੈਂ ਆਪਦਾ ਕੰਮ 'ਚ ਰੁੱਝਿਆ ਹੋਇਆ ਸੀਗਾ। ਤੇ ਲਓ ਬਾਈ, ਇਹਨੇ ਵੀ ਆਪਣੇ ਨੇ ਕੱਢ ਲਏ, ਦੋਵੇਂ ਬੱਚੇ ਕੱਢ ਲਏ ਆ ਬਾਈ, ਠੀਕ ਹੋ ਗਿਆ। ਲਓ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਬਾਈ ਕੀ ਹਾਲ ਚਾਲ ਆ? ਬਾਈ ਆਪਣੀ ਮੱਝ ਪਈ ਆ ਸੂ, ਕੱਟੀ ਦਿੱਤੀ ਆ ਬਾਈ, ਆਹ ਪਈ ਕੱਟੀ। ਤੇ ਬਾਈ ਜੀ ਪਰਮਾਤਮਾ ਦੀ ਮਿਹਰ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਸੁੱਖ ਸੁੱਖ ਨਾਲ ਵਧੀਆ ਬਾਈ। ਸੱਦਿਆ ਤਾਂ ਡਾਕਟਰ ਹੀ ਸੀਗਾ ਤੇ ਪਰ ਵਧੀਆ ਸੂ ਪਈ ਬਾਈ। ਆਪਣਾ ਫੋਨ ਐਸਾ ਵੈਸਾ ਹੀ ਆ, ਕੋਈ ਗੱਲ ਨਹੀਂ, ਇਗਨੋਰ ਕਰਿਓ। ਤੇ ਆ ਕੱਟੀ ਦਿਖਾ ਦਿੰਦੇ ਆ ਤੁਹਾਨੂੰ, ਆਹ ਆਪਣੀ ਕੱਟੀ ਆ ਤੇ ਉਹ ਮੱਝ ਖੜੀ ਆ ਬਾਈ, ਠੀਕ ਹੈ ਜੀ। ਤੇ ਆਹ ਆਪਣੀ ਜਨਸੰਖਿਆ ਖੜੀ ਆ ਸਾਰੀ, ਠੀਕ ਆ।
ਹੁਣ ਖਾ, ਹੁਣ ਖਾ, ਬ੍ਰਾਈਟਨੈਸ ਪੈਂਦੀ ਪਈ ਹੈ।
ਤੇ ਬਾਈ ਜੀ ਸਾਈਡ ਤੇ ਹੋ ਪਤਾ ਬਾਈ, ਕੱਟੀ ਦਿੱਤੀ ਆ ਪ੍ਰਮਾਤਮਾ ਦੀ ਮਿਹਰ ਨਾਲ, ਵਧੀਆ ਓਕੇ ਦੀ ਰਿਪੋਰਟ ਆ। ਸੱਚੇ ਪਾਤਸ਼ਾਹ ਮਿਹਰ ਕਰੇ, ਬਰਕਤ ਪਾਵੇ, ਅਪਾਰ ਕਿਰਪਾ ਕਰੇ।
ਉਧਰ ਮੱਝ ਖੜੀ ਹੈ ਗਾਇਸ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ? ਲਓ ਬਾਈ, ਸਾਢੇ ਸਾਢੇ ਤਿੰਨ ਹੋ ਗਏ, ਅੱਜ ਵਲੌਗ ਹੁਣ ਸਟਾਰਟ ਕੀਤਾ ਬਾਈ ਜੀ। ਅੱਜ ਵਲੌਗ ਛੋਟਾ ਹੀ ਬਣੂਗਾ, ਆਪਾਂ ਮੰਨ ਕੇ ਚੱਲੋ ਤਿੰਨਾਂ ਚਾਰਾਂ ਮਿੰਟਾਂ ਦਾ। ਲਓ ਬਾਈ, ਆ ਬੱਚੇ ਤਾਂ ਤੋਂ ਲਾਹ ਕੇ ਲਿਆਂਦੇ ਆ ਤੇ ਇਹਨਾਂ ਨੂੰ ਦਵਾਈ ਦੇਣ ਲੱਗਿਆ ਪਿਆ ਜੋਤ। ਤੇ ਉਸ ਤੋਂ ਬਾਅਦ ਬਾਈ ਆਪਾਂ ਪਾਉਣੇ ਆ ਪੱਠੇ। ਬੱਚੇ ਬਾਈ ਵਾਹਵਾ ਆ ਗਿਆ ਵੀ, ਹੁਣ ਤਾਂ ਕਾਫੀ ਹੋਏ ਪਏ ਆ, ਆ ਵੀ ਬੱਚੇ ਵਾਹਵਾ ਹੋਏ ਪਏ ਆ। ਆ ਤਾਂ ਇਕੱਠੇ ਹੀ, ਇਧਰੋਂ ਚਾਨਣ ਘੱਟ ਪੈਂਦਾ, ਜੇ ਪੈ ਗਿਆ ਤਾਂ ਇਧਰੋਂ ਹਨੇਰਾ ਆ ਜਾਂਦਾ। ਤੇ ਥੱਲੇ ਇੱਕ ਬੱਚਾ। ਤੇ ਬਾਈ ਜੀ ਅੱਜ ਵਲੌਗ ਛੋਟਾ ਹੀ ਬਣੂਗਾ, ਤੇ ਮੇਰੇ ਭਰਾ ਨਾਲ ਯਾਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਆਵੇ ਲੂਈ ਪਾੜੀ ਬੈਠੇ।
ਤੇ ਚਲੋ ਬਾਈ, ਹੁਣ ਆਪਾਂ ਪਾਉਣੇ ਆ ਪੱਠੇ। ਇਹ ਦਾਣਾ ਪਾਣੀ ਇਹ ਤੋਂ ਇਹਨੂੰ ਸਮਝਾਤਾ ਵੀ ਕਿਵੇਂ ਪਾਉਣਾ, ਕਿੰਨਾ ਕਿੰਨਾ ਕਿ ਦਾਣਾ ਪਾਣੀ ਪਾ ਦੂਗਾ। ਤੇ ਬਾਈ ਆਪਾਂ ਪਾਉਣੇ ਆ ਪਸ਼ੂਆਂ ਨੂੰ ਪੱਠੇ, ਪੱਠੇ ਪਾ ਕੇ ਤੇ ਉਸ ਤੋਂ ਬਾਅਦ ਮਿਲਦੇ ਆ। ਲਓ ਬਾਈ ਮਿੱਤਰੋ, ਕੀ ਹਾਲ ਚਾਲ ਆ ਬਾਈ ਜੀ? ਅੱਜ ਬਾਈ ਵਲੌਗ ਆਪਣਾ ਛੋਟਾ ਜਿਹਾ ਹੀ ਹੋਊਗਾ। ਸ਼ੈਂਪੀ ਨੂੰ ਕਰਦੇ ਆ ਅੰਦਰ, ਤੁਹਾਨੂੰ ਬਾਈ ਕਬੂਤਰੀ ਵਿਖਾਉਣੇ ਆ ਬਸ ਘੱਟੋ ਘੱਟ ਚਾਰ ਪੰਜ। ਤੇ ਬਸ ਉਹ ਕੱਟੀ ਕਰਨ ਗਿਆ ਜੋਤ ਨੂੰ, ਆ ਜਾਂਦੇ ਫੇਰ ਵਿਖਾਉਣੇ ਆ। ਤੇ ਲਓ ਬਾਈ ਮਿੱਤਰੋ, ਆਪਣੇ ਕੋਲੇ ਇਹਦੇ ਨਾਲ ਦੇ ਚਾਰ ਪੰਜ ਬੱਚੇ ਆ ਬਾਈ। ਆਪਾਂ ਨੂੰ ਤਾਂ ਇੰਨੀ ਨੌਲੇਜ ਹੈ ਨਹੀਂ ਤੇ ਨਾ ਹੀ ਆਪਾਂ।
ਹੋ ਗਿਆ ਨੌਲੇਜ।
ਲਓ ਬਾਈ ਮਿੱਤਰੋ, ਤੁਹਾਨੂੰ ਵਿਖਾਉਣੇ ਇੱਕ ਬੱਚਾ ਆਪਾਂ ਬਾਈ, ਆਪਾਂ ਨੂੰ ਤਾਂ ਪਤਾ ਨਹੀਂ ਹਨਾ। ਤੇ ਇੱਕ ਹੀ ਆ ਇਹ ਇੱਥੇ
ਇੱਕ ਹੀ ਪੀਸ ਆ।
ਚੱਕ ਲਿਆ, ਆਇਆ ਲੈ ਆ।
ਜੋ ਕੱਢਿਆ ਹੀ ਇੱਕ, ਇੱਕ ਹੀ ਹੋਊਗਾ।
ਤੇ ਆਹ ਬੱਚਾ ਬਾਈ, ਠੀਕ ਹੈ ਜੀ।
ਇੱਕ ਹੀ ਆਂਡਾ ਲਾਇਆ।
ਤੇ ਇਹ ਹੁਣ ਇੱਕ ਹੀ ਅੰਡਾ ਲਾਇਆ?
ਹਾਂ, ਇਸ ਵਾਰੀ ਇੱਕ ਹੀ ਅੰਡਾ ਲਾਇਆ ਸੀ।
ਠੀਕ ਆ, ਐਤਕੀ ਦੋ ਲਾਏ ਆ। ਲਓ ਬਾਈ, ਇਹ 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 ਕਬੂਤਰ ਦੇ ਬਾਈ ਸਤਾਰਾਂ ਖੰਭ ਆ ਬੱਚੇ ਦੇ, ਇਹਦੇ
ਦੋ, ਇੱਕ ਤਾਂ ਪੱਟਿਆ ਹੋਇਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ।
ਦੋ ਪੱਟੇ ਆ ਬਾਈ, ਸਤਾਰਾਂ ਖੰਭ ਆ। ਉਹ ਕਰੀ ਬੱਚਾ ਵਿਖਾਈ, ਉਰਾਂ ਕਰ।
ਦੋ ਚਲੋ ਪੱਟੇ।
ਠੀਕ ਆ ਬਾਈ, ਇਹਦੇ ਭੈਣ ਭਰਾ ਵੀ ਤੁਹਾਨੂੰ ਵਿਖਾਵਾਂਗੇ। ਆ ਲੈ ਬਾਈ, ਸਤਾਰਾਂ ਖੰਭ ਆ ਇਹਦੇ, ਸ਼ਾਹ ਅੱਖਾ। ਠੀਕ ਆ, ਕੱਲ ਨੂੰ ਇਹਦਾ ਮਾਂ ਪਿਓ ਵੀ ਵਿਖਾ ਦਿਆਂਗੇ ਆਪਾਂ। ਤੇ ਖੋਲੀ ਖੁੱਡਾ ਆ ਬੱਚੇ ਦੇ ਬਾਈ।
ਬਾਹਰ ਨਾ ਕੱਢ ਦੇ।
ਠੀਕ ਆ ਬਾਈ, ਇਹ ਪਤਾ ਨਹੀਂ ਕਿਹੜੇ ਕਿਹੜੇ ਕਬੂਤਰ ਆ ਬੱਚੇ ਆਪਣੇ ਕੋਲੇ ਬਹੁਤ ਚੰਗੇ ਬੱਚੇ ਉੱਡਦੇ ਆ ਇਹ। ਹੁਣ ਇਹਦੀ ਸਭ ਤੋਂ ਵੱਡੀ ਪਤਾ ਭੈਣ ਹੀ ਆ, ਕਿਉਂਕਿ ਪੱਠੀ ਆ ਉਹ। ਤੇ ਦਾਣੇ ਬਾਹਰ ਕੱਢ ਲਈ ਬੱਲੀ ਪਹਿਲਾਂ। ਲਓ ਬਈ ਮਿੱਤਰੋ, ਲਓ ਬਾਈ, ਉਹ ਲਿਆ ਚੀਨੀ ਫੜ ਕੇ, ਕਿੱਥੇ ਬੈਠੀ ਆ। ਲਓ ਬਾਈ ਮਿੱਤਰੋ, ਸਭ ਤੋਂ ਵੱਡੀ ਭੈਣ ਆ ਬਾਈ ਇਹ ਉਹਦੀ। ਇਹ ਹੋਊਗੀ ਚਿੱਟੀਆਂ ਦੀ। ਹੋਰ ਕਰੀ ਇੱਕ ਮਿੰਟ, ਇਹ ਚਿੱਟੀਆਂ ਦੀ ਹੋਊਗੀ ਬਾਈ ਜੀ। ਠੀਕ ਹੈ, ਪੁੰਜੇ ਤੇ ਖੰਭ ਗਿਣੀ ਕਿਰਾਂ। ਚਾਰ ਬੱਚੇ ਆ ਬਾਈ, ਤੁਹਾਨੂੰ ਚਾਰੇ ਹੀ ਵਿਖਾਵਾਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ।
ਚੌਦਾਂ ਖੰਭ ਆ ਬਾਈ ਇਹਦੇ, ਭੈਣ ਆ ਉਹਦੀ। ਠੀਕ ਹੈ, ਇਹਦੀ ਚੌਦਾਂ।
ਆਹ ਜਲ ਜਿਹਾ ਬਣਿਆ ਤਾਂ।
ਚੱਲ ਛੱਡ ਦੇ। ਇਹ ਬਾਈ ਜਮਾਂ ਚ ਕਾਲੀ ਸੀ, ਹੁਣ ਤਾਂ ਹੋਰ ਹੀ ਬਣ ਗਈ ਇਹ। ਤੇ ਹੁਣ ਬਾਈ ਤੁਹਾਨੂੰ ਅੰਦਰਲੇ ਦੋ ਬੱਚੇ ਆ ਉਹ ਵੀ ਦਿਖਾਉਣੇ ਆ। ਠੀਕ ਆ, ਆਪਣੇ ਕੋਲ ਇਹ ਚਾਰ ਆ ਬਾਈ। ਪਿਛਲੀ ਵਾਰ ਦੋ ਕਢਾਏ ਸੀ ਬਾਈ, ਪਰ ਲੈ ਗਈ ਕਰਮ ਵਾਲਿਆਂ ਨੂੰ ਬਹਿਰੀ ਤੇ, ਪਰ ਉਹ ਰਾਤਾਂ ਹੀ ਪਾਉਂਦੇ ਹੀ। ਆਪਣੇ ਕੋਲ ਤਾਂ ਮਾਲਕ ਦੀ ਮਿਹਰ ਨਾਲ ਐਤਕੀ ਬਹੁਤ ਚੰਗੇ ਬੱਚੇ ਉੱਡੀ ਜਾਂਦੇ ਆ ਸਾਰੇ ਹੀ। ਤੇ ਲਓ ਬਾਈ ਮਿੱਤਰੋ, ਪਕੜੋ ਬਾਈ।
ਲਓ ਬਾਈ।
ਲਓ ਬਾਈ ਮਿੱਤਰੋ, ਆ ਗਈ ਬਾਈ ਆਪਾਂ ਵੱਡੇ ਖੁੱਡੇ 'ਚ, ਮੱਛਰ ਵਾਲਾ ਆਲ ਆਊਟ ਚੱਲੀ ਜਾਂਦਾ। ਤੇ ਬਾਰੀ ਲਈਏ ਡਾ ਆਪਾਂ। ਠੀਕ ਹੋ ਗਿਆ। ਲਓ ਬਾਈ,
ਆ ਸ਼ਾਖ।
ਇੱਕ ਬੱਚਾ ਆਹ ਬਾਈ ਸ਼ਾਹ ਅੱਖਾ, ਇਹਦੇ ਪੂੰਝੇ ਦੇ ਖੰਭ ਗਿਣਦੇ ਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਦੋ, ਇਹ ਦੋ, ਇਹ ਦੋ ਪੱਟੇ ਪਏ ਆ।
ਹੂੰ
ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਬਣਦੇ ਆ।
ਚੌਦਾਂ ਇਹਦੇ ਆ ਬਾਈ, ਦੂਜਾ ਫੜਕ ਚੀਨਾ।
ਦੋ ਪੱਟੇ ਪਏ ਆ।
ਚੌਦਾਂ ਇਹਦੇ ਆ ਬਾਈ ਜੀ। ਠੀਕ ਹੋ ਗਿਆ।
ਚੀਨੂ।
ਹਾਫਰ ਦਾ ਚੀਨਾ ਇਹੀ ਆ।
ਹਾਂ।
ਲਓ ਬਈ ਮਿੱਤਰੋ, ਇੱਕ ਆ ਬੱਚਾ,
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ।
ਇੱਕ ਪੱਟਿਆ, ਗਿਆਰਾਂ ਬਾਰਾਂ ਹੀ ਆ ਇਹਦੇ, ਬਾਰਾਂ ਹੀ ਆ।
ਆ ਵੇ ਬੈਠਾ ਬੈਠਾ।
ਹਾਂ, ਬਾਰਾਂ ਬਾਈ। ਠੀਕ ਆ, ਦੋਵਾਂ ਤਿੰਨਾਂ ਦੇ ਬਾਈ ਚੌਦਾਂ ਚੌਦਾਂ, ਇੱਕ ਦੇ ਬਾਰਾਂ। ਠੀਕ ਆ, ਤੇ ਆਪਣੇ ਤੁਹਾਨੂੰ ਕਾਲੇ ਬੱਚੇ ਵਿਖਾ ਦਈਏ। ਲਓ ਬਾਈ ਮਿੱਤਰੋ, ਇੱਕ ਬਾਈ ਜੀ ਡੱਬਾ ਠੀਕ ਹੈ। ਆਹ ਡੱਬਾ ਇੱਕ
ਇਹਦਾ ਕੱਢਦਾ ਹੀ ਇੱਕ ਆ ਡੈਡੀ ਯਾਰ।
ਤੇ ਆਹ ਕਾਲਾ, ਠੀਕ ਹੈ।
ਜਿੰਨੇ ਡੈਡੀ
ਤੇ ਬਾਈ ਜੀ ਇੱਕ ਗੱਲ ਹੋਰ, ਆਹ ਕਬੂਤਰ ਆਪਣਾ ਇੱਕ ਹੀ ਬੱਚਾ ਕੱਢਦਾ, ਕੀ ਚੱਕਰ? ਆਂਡੇ ਕਬੂਤਰੀ ਦੋਵੇਂ ਲਾਉਂਦੀ ਹੈ ਤੇ ਪਰ ਕਬੂਤਰ ਇੱਕ ਹੀ ਬੱਚਾ ਕੱਢਦਾ।
ਆ ਪਿਛਲੀ ਵਾਰੀ ਦਾ ਇੱਕ ਇਹਨਾਂ ਨੇ ਚਿੱਟਾ ਕੱਢਿਆ ਸੀ, ਇੱਕ ਚਿੱਟਾ ਸੀ, ਇੱਕ ਆ ਵੇ ਇਹਨਾਂ ਦਾ ਇੱਕ ਹੀ ਕੱਢਿਆ ਦੂਜਾ
ਠੀਕ ਹੋ ਗਿਆ। ਤੇ ਆ ਬੱਚਾ ਫੜੀ ਥੱਲੜਲਾ, ਥੱਲੇ ਵੜਿਆ ਖੜਾ ਜਿਹੜਾ, ਕਿਹੜਾ ਇਹ ਇਹਨਾਂ ਦਾ ਬੱਚਾ? ਹਾਂ, ਆਹ ਲੈ ਬਾਈ, ਆਹ ਮੌਜਾਂ ਦਾ ਮੌਜਾ ਕੱਢਿਆ। ਖੜ ਜਾ, ਵਿਖਾ ਲੈਣ ਦੇ। ਮੌਜਾ ਬੱਚਾ ਬਾਈ, ਬਹੁਤ ਸੋਹਣਾ ਬੱਚਾ।
ਉਹਨਾਂ ਦਾ ਹੀ ਆ ਜਿਹੜੇ ਆ।
ਇਹ ਹਜੇ ਉੱਡਿਆ ਉੱਡਿਆ ਨਹੀਂ ਬਾਈ, ਐਵੇਂ ਕਹਿ ਦਈਏ। ਤੇ ਆ ਆਪਣੇ ਬਾਜੀਆਂ ਵਾਲੇ ਦੇ ਆ ਗਏ ਬਾਈ, ਮਾਲਕ ਦੀ ਮਿਹਰ ਨਾਲ। ਲੈ ਬਾਈ ਫੜ, ਇਹਦੇ ਮਾਤਾ ਜਿੱਥੇ ਪੱਟ ਕੇ ਪੇਸਟ ਲਾ, ਇਹਦਾ ਬੁਰਾ ਹਾਲ ਹੋਇਆ ਪਿਆ ਇਹਦਾ।
ਮਾਤਾ ਤਾਂ ਇਹ ਬਹੁਤ ਥਾਂ ਆਇਆ ਫਿਰ।
ਠੀਕ ਹੈ, ਤੇ ਪੇਸਟ ਲਾ ਦਈਏ। ਤੇ ਬਾਈ ਜੀ ਵਲੌਗ ਆਪਣਾ ਅੱਜ ਇੰਨਾ ਕੀ ਬਣੂਗਾ। ਆ ਬਾਈ ਆਪਣੇ ਕਾਲੇ ਕਬੂਤਰ ਦੇ ਆ ਗਏ ਬੱਚੇ। ਠੀਕ ਹੋ ਗਿਆ। ਲਓ ਬਾਈ ਮਿੱਤਰੋ, ਅੱਜ ਤਾਂ ਆਪਾਂ ਬਾਈ ਕਬੂਤਰ ਹੀ ਦਿਖਾਏ ਆ, ਠੀਕ ਆ। ਹੋਰ ਤਾਂ ਆਪਾਂ ਬਾਈ ਕੁਝ ਦਿਖਾਇਆ ਨਹੀਂ ਕਿਉਂਕਿ ਬਾਈ ਵਲੌਗ ਬਣਿਆ ਹੀ ਨਹੀਂ ਸੀ। ਠੀਕ ਆ ਬਾਈ, ਆਹ ਫਿਰਦੇ ਆਪਣੇ ਜਾਨਵਰ ਤੇ ਬੱਚਿਆਂ ਨੂੰ ਹੁਣ ਪਾਣੀ ਪੂਣੀ ਦੇਵਾਂਗੇ। ਠੀਕ ਹੋ ਗਿਆ। ਤੇ ਚਲੋ ਮਾਲਕ ਦੀ ਮਿਹਰ ਨਾਲ ਬਾਈ ਸਾਰੇ ਕਬੂਤਰ ਸੋਹਣੇ ਬੱਚੇ ਕੱਢੀ ਜਾਂਦੇ ਆ ਵਧੀਆ। ਆਹ ਕਬੂਤਰੀ ਨੇ ਵੀ ਦੋਵੇਂ ਬੱਚੇ ਕੱਢ ਲਏ ਆ। ਇਹ ਲੀਲੇ ਦੀ ਧੀ ਆ ਬਾਈ, ਆਪਣੇ ਕੋਲੇ ਬਹੁਤ ਚੰਗੀ ਪੱਠੀ ਉੱਡਦੀ ਸੀ ਬਾਈ, ਬਾਜੀ ਕਿਤੇ ਛੱਡੀ ਨਹੀਂ ਗਈ ਤੇ ਆਪਾਂ ਇਹਨੂੰ ਰੋਕ ਲਿਆ ਸੀ। ਠੀਕ ਆ। ਆਹ ਇੱਕ ਹੀ ਕੱਢਦੀ ਹੈ ਕਰਮ ਵਾਲੀ, ਤੁਹਾਨੂੰ ਪਹਿਲਾਂ ਦਿਖਾਈ ਚੁੱਕੇ ਆ ਹਨਾ। ਤੇ ਆਹ ਲੀਲਾ ਕੱਢੀ ਬੈਠਾ ਬਈ ਆਪ। ਲਓ ਇਹ ਬੱਚੇ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹ ਆ ਓਏ ਤੇਰੀ, ਆਹ ਕੱਢੀ ਬੈਠਾ ਬਾਈ ਨੀਲਾ। ਇਹ ਬਸ ਹੋਰ ਹੀ ਹੋਣਗੇ ਡੱਬੇ ਜਿਹੇ, ਜਿੱਦਾਂ ਕਾਲੀਆਂ ਕਾਤਾਂ ਕਾਲੇ ਉੱਤੋਂ। ਆਹ ਥੋੜ੍ਹਾ ਜਿਹਾ ਜ਼ਿਆਦਾ ਹੋਊਗਾ ਬਾਈ। ਠੀਕ ਹੋ ਗਿਆ। ਇੱਧਰੋਂ ਮੇਰਾ ਹਨੇਰਾ ਪੈ ਜਾਂਦਾ। ਤੇ ਚਲੋ ਬਾਈ ਜੀ ਠੀਕ ਆ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਭਰਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਜੋ। ਆ ਵੀ ਕਬੂਤਰੀਆਂ ਲਾਈ ਬੈਠੀਆਂ ਆਪਣੀਆਂ ਆਂਡੇ, ਆਹ ਲਾਈ ਬੈਠੀ ਹੈ, ਠੀਕ ਆ, ਰੱਤੇ ਦੀ ਮਾਂ। ਆਹ ਦੂਜਾ ਕਬੂਤਰ ਲਾਈ ਬੈਠਾ ਬਾਈ, ਠੀਕ ਹੈ। ਆਹ ਬਾਜੀਆਂ ਵਾਲਾ ਤੇ ਉਹ ਪਰਲੇ ਪਾਸੇ ਵੀ ਲਾਈ ਬੈਠੇ ਬਾਈ ਦੋ ਤਿੰਨ। ਠੀਕ ਹੋ ਗਿਆ। ਚਲੋ ਠੀਕ ਹੈ ਬਾਈ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਜੋ। ਇੱਕ ਆਂਡਾ ਲਾਤਾ ਬਾਈ, ਪਤਾ ਨਹੀਂ ਕਿਹੜੀ ਨੇ ਲਾਇਆ, ਇਹ ਵੇਖੇ ਤੇ ਪਤਾ ਲੱਗਣਾ। ਤੇ ਇੱਧਰਲੇ ਪਾਸੇ ਬਈ ਦੋ ਕਬੂਤਰੀਆਂ ਅੰਡੇ ਲਈ ਬੈਠੀਆਂ ਆਪਣੀਆਂ, ਕਿਉਂਕਿ ਇੱਧਰ ਵਾਧੂ ਘਾਟੂ ਮਾਲ ਛੱਡਿਆ ਸੀ, ਕਬੂਤਰ ਸਾਰੇ ਓਕੇ ਦੀ ਰਿਪੋਰਟ ਹੀ ਆਪਣੇ। ਇੱਕ ਆਹ ਲਾਈ ਬੈਠੀ ਹੈ ਬਾਈ, ਠੀਕ ਹੋ ਗਿਆ। ਤੇ ਇੱਕ ਆਹ ਲਾਈ ਬੈਠੀ ਹੈ, ਆਹ ਲਾਈ ਬੈਠੀ ਹੈ। ਤੇ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਜੇ। ਭੁੱਲ ਚੁੱਕ ਦੀ ਖਿਮਾ। ਤੇ ਆ ਥੱਲੇ ਬਾਈ ਮੜਾਕ ਕਬੂਤਰੀ ਆਪਾਂ ਬਾਜੀ ਛੱਡੀ ਸੀ, ਆ ਚੀਨੀ ਆਪਣੀ, ਤੇ ਇਹ ਛੱਡਤੀ ਹੈ ਬਾਈ, ਆਂਡੇ ਲਈ ਬੈਠੀ।